ਅਸੀਂ ਕਹਿ ਲਈਏ ਕਿ ਨੁਸਖਾ ਹੈ, ਫਾਰਮੂਲਾ ਹੈ ਕਿ ਜੋ ਤੁਹਾਨੂੰ ਮਿੱਟੀ ਵਰਗੀ ਤਾਕਤ ਦੇ ਸਕਦਾ ਹੈ।
ਪਹਿਲੀ ਕੋਸ਼ਿਸ਼ ਕਰੋ ਵੀ ਜੇਕਰ ਇਨਸਾਨ ਘਰੇ ਬੈਠ ਕੇ ਠੀਕ ਹੋ ਸਕਦਾ, ਉਹਦੀਆਂ ਕੁਛ ਕੁ ਗਲਤੀਆਂ ਜਿਵੇਂ life style changes, mental stress, ਇਹ ਚੀਜ਼ਾਂ ਅਗਰ ਚੇਂਜ ਕਰਨ ਨਾਲੋਂ ਠੀਕ ਹੋ ਸਕਦਾ ਤਾਂ ਉਹਨੂੰ ਉਸ ਤਰ੍ਹਾਂ ਕੋਸ਼ਿਸ਼ ਕਰੋ।
ਕਹਿ ਰਹੇ ਹੋ ਕਿ ਤੁਸੀਂ ਇਹ ਮਿੱਟੀ ਦੇ ਫੈਨ ਹੋ, ਇਸ ਮਿੱਟੀ ਰੰਗੇ ਫਾਰਮੂਲੇ ਦੇ ਬੜੇ ਫੈਨ ਹੋ ਤੁਸੀਂ, ਇਹ ਕੀ ਕਰਦਾ ਹੈ?
ਅ ਪਹਿਲਵਾਨਾਂ ਦੀ ਖੁਰਾਕ ਹੈ
ਜਿਹੜੀਆਂ ਔਰਤਾਂ ਹੈਗੀਆਂ ਨੇ ਉਹਨਾਂ ਨੂੰ ਵੀ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀ, ਉਹਨਾਂ ਵਾਸਤੇ ਫਿਰ vaid ਜੀ ਨੇ ਕੀ ਨੁਸਖਾ, ਕੀ ਫਾਰਮੂਲਾ ਜਿਹੜਾ ਬਣਾਇਆ ਹੋਇਆ?
ਅ ਸਭ ਤੋਂ ਵੱਡੀ ਪ੍ਰੋਬਲਮ ਲੇਡੀਜ਼ ਦੇ ਵਿੱਚ ਇੱਕੋ ਹੀ ਇੱਕ ਆਉਂਦੀ ਆ, ਉਹ ਹੈਗੀ ਹੈ ਲਕੋਰੀਏ ਦੀ, ਵਾਈਟ ਡਿਸਚਾਰਜ ਦੀ ਪ੍ਰੋਬਲਮ ਲੇਡੀਜ਼ ਦੇ ਵਿੱਚ ਕਮਰ ਤੋੜ ਦਿੰਦੀ ਹੈ ਜੀ। ਉਹਦੇ ਵਾਸਤੇ vaid ਜੀ ਨੇ ਇੱਕ ਰਿਲੈਕਸ ਟੈਬਲੇਟਸ ਬਣਾਉਂਦੇ ਨੇ।
ਅੱਛਾ ਜੀ, ਫਿਰ ਇਹ ਇਹ ਕੀ ਚੀਜ਼ ਰੱਖੀ ਜੀ ਨੇ ਸਾਰਾ ਕਮਰਾ ਮਹਿਕਾ ਰੱਖਿਆ, ਬੜੀ ਵਧੀਆ ਖੁਸ਼ਬੂ ਹੈ, ਇਹ ਕੀ ਚੀਜ਼ ਹੈਗੀ?
ਬਹੁਤ ਸਾਰੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਇੱਕ ਪ੍ਰੋਬਲਮ ਹੁੰਦੀ ਆ ਪਿਸ਼ਾਬ ਦੇ ਨਾਲ ਧਾਤ ਆਉਣ ਦੀ। ਬਹੁਤ ਸਾਰੇ ਮੁੰਡਿਆਂ ਨੂੰ ਇਹ ਪ੍ਰੋਬਲਮ ਹੁੰਦੀ ਆ, ਪੋਟੀ ਜਾਂਦੇ ਨੇ ਨਾਲ ਧਾਤ ਨਿਕਲ ਰਹੀ ਆ। ਉਹਨਾਂ ਲੋਕਾਂ ਦੇ ਅੰਦਰ ਵੀ ਕਮਰ ਦੀ ਦਰਦ, ਸਾਰੇ ਸਰੀਰ ਦੇ ਵਿੱਚ ਕਮਜ਼ੋਰੀ। ਬਹੁਤ ਸਾਰੇ ਲੋਕ ਤਾਂ ਇਸ ਤਰ੍ਹਾਂ ਦੇ ਦੇਖੇ ਨੇ ਨਾ, ਅੱਸੀ ਚੁਰਾਸੀ ਕਿਲੋ ਵਜ਼ਨ ਸੀਗਾ, ਪਰ ਧਾਤ ਕਰਕੇ ਸਾਲ ਦੇ ਵਿੱਚ ਵਿੱਚ ਸੱਠ ਕਿਲੋ ਤੇ ਵਜ਼ਨ ਆ ਗਿਆ।
ਬੰਦਿਆਂ ਦੀ ਹਰ ਪ੍ਰੋਬਲਮ ਦੇ ਉੱਤੇ ਜਿਹੜਾ ਇਹ ਪਾਣੀ ਵਾਲਾ ਨੁਸਖਾ ਹੈ, ਲਿਕੁਇਡ ਹੈਗਾ, ਇਹ ਬੜਾ ਵਧੀਆ ਢੰਗ ਨਾਲ ਕੰਮ ਕਰਦਾ।
ਬੰਦੇ ਵੀ ਲੈ ਸਕਦੇ ਆ, ਔਰਤਾਂ ਵੀ ਲੈ ਸਕਦੇ ਆ, ਬੱਚੇ ਵੀ ਲੈ ਸਕਦੇ ਜੀ। ਇਹ ਜਿਨ੍ਹਾਂ ਲੋਕਾਂ ਨੂੰ ਫੈਟੀ ਲੀਵਰ ਆ, ਭੁੱਖ ਨਹੀਂ ਲੱਗਦੀ ਹੈਗੀ, ਰੋਟੀ ਖਾਂਦੇ ਸਾਰ ਪੇਟ 'ਚ ਵੱਟ ਪੈਣ ਲੱਗ ਜਾਂਦੇ ਆ, ਸੰਗ੍ਰਹਿਣੀ ਦੀ ਪ੍ਰੋਬਲਮ ਆ, ਇਹਦੇ ਨਾਲ ਹੀ ਸੰਗ੍ਰਹਿਣੀ ਦੀ ਦਵਾਈ ਅਲੱਗ ਚੱਲਦੀ ਹੈਗੀ ਆ। ਜਿਨ੍ਹਾਂ ਲੋਕਾਂ ਦੇ ਅੰਦਰ ਇਹ ਪ੍ਰੋਬਲਮ ਆ ਵੀ ਟੱਟੀ ਰਾਹੀਂ ਮਿਊਕਸ ਨਿਕਲਦਾ ਵਾ, ਸੰਗ੍ਰਹਿਣੀ ਦੇ ਵਿੱਚ ਜਦੋਂ ਸੀਵੀਅਰ ਆਪਾਂ ਕਹਿ ਦਿੰਦੇ ਹਾਂ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਆ, ਉਹਦੇ ਵਿੱਚ ਵੀ ਇਹ ਰਾਮਬਾਣ ਵਾਂਗੂ ਸਾਬਿਤ ਹੋ ਜਾਂਦਾ ਵਾ।
ਅੱਛਾ, ਜਿਹੜਾ ਤੁਸੀਂ ਇਹ ਕਹਿ ਰਹੇ ਹੋ ਵੀ ਮਿੱਟੀ ਰੰਗਾ ਫਾਰਮੂਲਾ ਨੁਸਖਾ ਹੈਗਾ, ਮਿੱਟੀ ਜਿੰਨੀ ਪਾਵਰ, ਤਾਕਤ ਜਿਹੜਾ ਸਰੀਰ 'ਚ ਦੇ ਦੇਗਾ, ਇਹਦਾ ਇਸਤੇਮਾਲ ਕਿਵੇਂ ਕਰਨਾ ਜੀ?
ਇਹਦਾ ਇਸਤੇਮਾਲ ਹੈਗਾ ਜੀ ਅੱਧਾ ਚਮਚ ਰਾਤ ਨੂੰ ਲੈਣਾ ਦੁੱਧ ਦੇ ਨਾਲ। ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਆ, ਇੰਦਰੀ ਸੁੰਗੜ ਜਾਂਦੀ ਆ ਤੇ ਉਸ ਤੋਂ ਬਾਅਦ ਗ੍ਰਸਤ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਮਰ ਵੱਡੀ ਹੋਣ ਤੋਂ ਬਾਅਦ ਗ੍ਰਸਤ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ, ਤਾਂ ਉਹਨਾਂ ਲੋਕਾਂ ਵਾਸਤੇ ਰਾਮਬਾਣ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਬੇਸ਼ੱਕ ਦੇਖਣ ਨੂੰ ਇਹ ਮੇਰੇ ਹੱਥ ਦੇ ਵਿੱਚ ਇੰਜ ਮਹਿਸੂਸ ਹੋ ਰਿਹਾ ਹੈ ਜਿਵੇਂ ਕਟੋਰੀ ਦੇ ਵਿੱਚ, ਕੌਲੀ ਦੇ ਵਿੱਚ ਮਿੱਟੀ ਪਾਈ ਹੋਈ ਹੋਵੇ, ਪਰ ਇਹ ਮਿੱਟੀ ਨਹੀਂ ਹੈ, ਇਹ ਇੱਕ ਇਸ ਤਰ੍ਹਾਂ ਦਾ ਅਸੀਂ ਕਹਿ ਲਈਏ ਕਿ ਨੁਸਖਾ ਹੈ, ਫਾਰਮੂਲਾ ਹੈ ਕਿ ਜੋ ਤੁਹਾਨੂੰ ਮਿੱਟੀ ਵਰਗੀ ਤਾਕਤ ਦੇ ਸਕਦਾ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਕਿਸ ਤਰੀਕੇ ਨਾਲ ਬਣੇ ਨੇ, ਹੋਰ ਵੀ ਨੁਸਖੇ ਫਾਰਮੂਲੇ ਇੱਥੇ ਪਏ ਨੇ, ਸਾਰੀ ਗੱਲਬਾਤ ਅੱਜ ਅਸੀਂ ਕਰਾਂਗੇ, ਸਮਝਾਂਗੇ। ਅਸੀਂ ਪਹੁੰਚੇ ਇੱਕ ਵਾਰ ਮੁੜ ਤੋਂ ਜੇਡੀ ayurveda, ਜਿੱਥੇ ਦੇ ਪ੍ਰਬੰਧਕ ਹੈਗੇ ਨੇ ਯੋਧਾ ਸਿੰਘ, ਉਹ ਸਾਡੇ ਨਾਲ ਗੱਲਬਾਤ ਕਰ ਰਹੇ ਨੇ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਬਹੁਤ ਸਾਰੇ ਫੋਨ ਕਾਲਸ ਆਏ ਕਿ ਜਿਨ੍ਹਾਂ ਦੀ ਤੁਸੀਂ interview ਕਰਦੇ ਹੋ ਯੋਧਾ ਸਿੰਘ ਜੀ ਦੀ, ਉਹਨਾਂ ਕੋਲ ਕਿਹੜੇ ਨੁਸਖੇ ਫਾਰਮੂਲੇ ਜਿਹੜੇ ਹੁੰਦੇ ਨੇ ਔਰ ਕਿਵੇਂ ਉਹ ਕੰਮ ਕਰਦੇ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਦਿਲੋਂ ਸ਼ੁਕਰੀਆ ਦਾ ਤੁਹਾਡਾ, ਤੁਸੀਂ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਜਿਹੜੇ ਜਿਹੜੇ ਲੋਕ ਮਰੀਜ਼ ਨੇ, ਪਰਮਾਤਮਾ ਸੁੱਖ ਰੱਖੇ, ਜਲਦੀ ਤੋਂ ਜਲਦੀ ਠੀਕ ਹੋ ਜਾਓ।
ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬਹੁਤ ਸਾਰੇ ਮੈਨੂੰ ਫੋਨ ਕਾਲਸ ਵੀ ਆਏ ਨੇ ਔਰ ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਬਿਮਾਰੀਆਂ ਅਸੀਂ ਅਸੀਂ ਕਹਿ ਲਈਏ ਕਿ ਉਹਨਾਂ ਦਾ ਜੜੋਂ ਖਤਮ ਕਰ ਸਕਦੇ ਹਾਂ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਜੜੋਂ ਵੱਢ ਸਕਦੇ ਹੋ।
ਫਰੂਕੀ ਜੀ, ਪਹਿਲੀ ਕੋਸ਼ਿਸ਼ ਸਾਡੀ ਹਮੇਸ਼ਾ ਹੀ ਇਹੀ ਰਹੀ ਹੈ ਔਰ ਬਾਪੂ ਜੀ ਨੇ, ਬਜ਼ੁਰਗਾਂ ਨੇ ਸਾਨੂੰ ਇੱਕੋ ਇੱਕ ਅਸੂਲ ਸਿਖਾਇਆ ਵੀ ਪਹਿਲੀ ਕੋਸ਼ਿਸ਼ ਕਰੋ ਵੀ ਜੇਕਰ ਇਨਸਾਨ ਘਰੇ ਬੈਠ ਕੇ ਠੀਕ ਹੋ ਸਕਦਾ, ਉਹਦੀਆਂ ਕੁਛ ਕੁ ਗਲਤੀਆਂ ਜਿਵੇਂ lifestyle changes, mental stress, ਇਹ ਚੀਜ਼ਾਂ ਅਗਰ ਚੇਂਜ ਕਰਨ ਨਾਲੋਂ ਠੀਕ ਹੋ ਸਕਦਾ ਤਾਂ ਉਹਨੂੰ ਉਸ ਤਰ੍ਹਾਂ ਕੋਸ਼ਿਸ਼ ਕਰੋ। ਜਦੋਂ ਸੈਕੰਡਲੀ ਕਈ ਕੇਸਿਸ ਇਸ ਤਰ੍ਹਾਂ ਹੁੰਦੇ ਆ, ਕੋਈ ਬੰਦਾ ਲਾਈਫ ਦੇ ਵਿੱਚ ਇੰਨਾ ਬਿਜ਼ੀ ਆ, ਕਿਸੇ ਬੰਦੇ ਦਾ ਮਾਈਂਡ ਸੈਟ ਇੰਨਾ ਕੁ ਜ਼ਿਆਦਾ ਹਰ ਟਾਈਮ ਬਿਜ਼ੀ ਰਹਿੰਦਾ ਵਾ, ਲਾਈਫ ਨੂੰ ਉਸ ਤਰ੍ਹਾਂ ਨਹੀਂ ਉਹ ਜਿਉ ਸਕਦੇ। ਸੈਕੰਡਲੀ ਲੋਕਾਂ ਦਾ ਖਾਣ ਪੀਣ ਉਸ ਤਰ੍ਹਾਂ ਦਾ ਵਾ, ਤਾਂ ਉਹਨਾਂ ਲੋਕਾਂ ਵਾਸਤੇ ਫਿਰ ਮੈਡੀਸਨਸ ਆਉਂਦੀਆਂ ਨੇ, ਨੁਕਤੇ ਆਉਂਦੇ ਨੇ, ਫਾਰਮੂਲੇਸ਼ਨਸ ਆਉਂਦੀਆਂ ਨੇ, ਤਾਂ ਉਹ ਆਪਾਂ ਇਹਦੇ ਤੁਹਾਨੂੰ ਦਿਖਾ ਰਹੇ ਹਾਂ ਇਹਦੇ 'ਚ।
ਤੁਸੀਂ ਕਹਿ ਰਹੇ ਹੋ ਕਿ ਤੁਸੀਂ ਇਹ ਮਿੱਟੀ ਦੇ ਫੈਨ ਹੋ, ਇਸ ਮਿੱਟੀ ਰੰਗੇ ਫਾਰਮੂਲੇ ਦੇ ਬੜੇ ਫੈਨ ਹੋ ਤੁਸੀਂ, ਇਹ ਕੀ ਕਰਦਾ?
ਅ ਭਲਵਾਨਾਂ ਦੀ ਖੁਰਾਕ ਹੈ ਜੀ।
ਅੱਛਾ,
ਜਿਹੜੇ ਲੋਕ ਭਲਵਾਨੀ ਕਰਦੇ ਨੇ ਸਾਡੇ ਤੋਂ ਇਹ ਲੈ ਕੇ ਜਾਂਦੇ ਨੇ, ਔਰ ਭਲਵਾਨ ਆਪਦੇ ਗ੍ਰਸਤੀ ਜੀਵਨ ਨੂੰ ਇੰਪਰੂਵ ਕਰਨ ਵਾਸਤੇ ਨਹੀਂ ਲੈ ਕੇ ਜਾਂਦੇ, ਉਹ ਗ੍ਰਸਤੀ ਜੀਵਨ ਦੀ ਤਾਕਤ ਨੂੰ ਆਪਦੇ ਸਰੀਰ 'ਤੇ ਹੰਢਾਉਣ ਲਈ ਵੀ ਉਹ ਮਸਲਸ ਦੀ ਕਲੈਰਿਟੀ, ਮਸਲਸ ਦੀ ਫਾਈਬਰ ਨੂੰ ਇੰਪਰੂਵ ਕਰਨ ਵਾਸਤੇ ਉਹ ਇਹ ਚੀਜ਼ਾਂ ਲੈ ਕੇ ਜਾਂਦੇ ਨੇ। ਇਹ ਹੰਡਰਡ ਪਰਸੈਂਟ ਇਹਦੇ 'ਚ ਕਈ ਤਰ੍ਹਾਂ ਦੀਆਂ ਭਸਮਾਂ ਨੇ, vaid ਸਾਹਿਬ ਜ਼ਿਆਦਾ ਬਿਹਤਰ ਦੱਸ ਸਕਦੇ ਇਸ ਦੇ ਬਾਰੇ, ਪਰ ਜਿਨ੍ਹਾਂ ਲੋਕਾਂ ਨੇ ਅੱਜ ਤੱਕ ਕੁਸ਼ਤਾ ਪਾਊਡਰ ਇਹਦਾ ਨਾਮ ਹੈ, ਜਿਨ੍ਹਾਂ ਲੋਕਾਂ ਨੇ ਇਹਨੂੰ ਇਸਤੇਮਾਲ ਕੀਤਾ ਹੈ, ਸਾਡੇ ਕੋਲੇ ਅਮਰੀਕਾ, ਕੈਨੇਡਾ ਦੇ ਵਿੱਚ ਮੈਂ ਕਹਿੰਦਾ ਜੀ ਕਿਲੋਆਂ ਦੇ ਹਿਸਾਬ ਨਾਲ ਆਰਡਰ ਨੇ।
ਕੀ ਹੈ ਜੀ ਇਹ, ਹੈ ਕੀ?
ਲੋਕ ਕਹਿੰਦੇ ਇੱਕ ਕਿਲੋ, ਦੋ ਕਿਲੋ ਪੈਕ ਕਰ ਦਿਓ, ਅੱਗੇ ਸਿਆਲ ਆ ਰਹੀ ਹੈ, ਅਸੀਂ ਆਪਦੇ ਸਰੀਰ ਦੇ ਉੱਤੇ ਚੰਗੀ ਚੀਜ਼ ਖਵਾਉਣਾ ਚਾਹੁੰਦੇ, ਚੰਗੀ ਡਾਈਟ ਖਵਾਉਣਾ ਚਾਹੁੰਦੇ, ਚੰਗੀ ਨਿਊਟ੍ਰੀਸ਼ਨ ਖਵਾਉਣਾ ਚਾਹੁੰਦੇ ਹਾਂ, ਤਾਂ ਉਹ ਲੋਕ ਆਰਡਰ ਕਰਦੇ ਨੇ। ਔਰ ਕਈ ਵਾਰੀ ਜਦੋਂ ਗਰਮੀ ਦੇ ਵਿੱਚ ਸਾਨੂੰ ਕਾਲ ਆਉਂਦੀ ਆ ਤਾਂ ਅਸੀਂ ਆਪ ਹੀ ਮਨਾ ਕਰ ਦਿੰਦੇ ਵੀ ਹਜੇ ਗਰਮੀ ਆ, ਇਹ ਤੁਹਾਨੂੰ ਪਚਣਾ ਨਹੀਂ ਹੈਗਾ। ਬਿਲਕੁਲ
ਮਤਲਬ ਜਿਹੜੇ ਜਿੱਥੇ ਸਦਾ ਬਹਾਰੀ ਠੰਡ ਰਹਿੰਦੀ ਉੱਥੇ ਵਾਸਤੇ ਤਾਂ ਫਿਰ ਕਾਮਯਾਬ ਹੈ ਜੀ ਇਹ ਚੀਜ਼।
ਬਿਲਕੁਲ ਕਾਮਯਾਬ ਹੈ। ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਇਸਤੇਮਾਲ ਕਰ ਰਹੇ ਨੇ ਔਰ ਇਹਦਾ ਲਾਹਾ ਲੈ ਚੁੱਕੇ ਨੇ। ਸੋ ਉਹਨਾਂ ਲੋਕਾਂ ਵਾਸਤੇ ਇੱਕ ਰਾਮਬਾਣ ਵਾਂਗੂ ਸਾਬਿਤ ਹੋ ਕੇ ਇਹ ਆਪ ਹੀ ਸਾਡੇ ਸਾਹਮਣੇ ਆਇਆ।
ਅੱਛਾ ਨਾ ਸਿਰਫ ਬੰਦਿਆਂ ਨੂੰ, ਸਗੋਂ ਅੱਜ ਕੱਲ੍ਹ ਤੇ ਯੋਧਾ ਜੀ ਜਿਹੜੀਆਂ ਔਰਤਾਂ ਹੈਗੀਆਂ ਨੇ ਉਹਨਾਂ ਨੂੰ ਵੀ ਬੜੀਆਂ ਦਿੱਕਤਾਂ ਪਰੇਸ਼ਾਨੀ ਹੈਗੀ, ਉਹਨਾਂ ਵਾਸਤੇ ਫਿਰ vaid ਜੀ ਨੇ ਕੀ ਨੁਸਖਾ, ਕੀ ਫਾਰਮੂਲਾ ਜਿਹੜਾ ਬਣਾਇਆ ਹੋਇਆ?
ਸਭ ਤੋਂ ਵੱਡੀ ਪ੍ਰੋਬਲਮ ਲੇਡੀਜ਼ ਦੇ ਵਿੱਚ ਇੱਕੋ ਹੀ ਇੱਕ ਆਉਂਦੀ ਆ, ਉਹ ਹੈਗੀ ਹੈ ਲਕੋਰੀਏ ਦੀ, ਵਾਈਟ ਡਿਸਚਾਰਜ ਦੀ ਪ੍ਰੋਬਲਮ ਲੇਡੀਜ਼ ਦੇ ਵਿੱਚ ਕਮਰ ਤੋੜ ਦਿੰਦੀ ਹੈ ਜੀ। ਉਹਦੇ ਵਾਸਤੇ vaid ਜੀ ਨੇ ਇੱਕ ਰਿਲੈਕਸ ਟੈਬਲੇਟਸ ਬਣਾਉਂਦੇ ਨੇ। ਅਸੀਂ ਕਾਫੀ ਲੇਡੀਜ਼ ਨੂੰ, ਮਤਲਬ ਮੈਂ ਪਰਸਨਲੀ ਜਿਹੜੀ ਚੀਜ਼ ਆਬਜ਼ਰਵ ਕੀਤੀ ਹੈ ਵੀ ਲੇਡੀਜ਼ ਦਾ ਬੈਸਟ ਫਰੈਂਡ ਅਸੀਂ ਇਹ ਦੇਖਦੇ ਹਾਂ, ਲੇਡੀ ਗੁੱਡ ਫਰੈਂਡ ਵੀ ਅਸੀਂ ਇਹਨੂੰ ਕਹਿ ਦਿੰਦੇ ਹਾਂ ਵੀ ਲੇਡੀਜ਼ ਦਾ ਬੈਸਟ ਫਰੈਂਡ ਰਿਲੈਕਸ ਟੈਬਲੇਟ ਅਸੀਂ ਰੈਕਮੈਂਡ ਕਰਦੇ ਹੁੰਦੇ ਹਾਂ। ਇਹ ਬੇਸਿਕਲੀ ਕੰਮ ਹੀ ਸਿਰਫ ਲਕੋਰੀਏ ਦੇ ਉੱਤੇ ਕਰਦਾ ਆ। ਜਦੋਂ ਤੁਹਾਡਾ ਲਕੋਰੀਆ ਰੁਕ ਗਿਆ, ਵਾਈਟ ਡਿਸਚਾਰਜ ਰੁਕ ਗਿਆ, ਤਾਂ ਸਮਝੋ ਤੁਹਾਡੇ ਸਰੀਰ ਦੇ ਅੰਦਰ ਜਾਨ ਪੈਣੀ ਸ਼ੁਰੂ ਹੋ ਗਈ। ਜਿਨ੍ਹਾਂ ਲੇਡੀਜ਼ ਨੂੰ ਲਕੋਰੀਏ ਦੀ ਪ੍ਰੋਬਲਮ ਹੈਗੀ ਆ ਫਰੂਕੀ ਸਰ, ਆਪਾਂ ਕਹਿਣ ਨੂੰ ਕਹਿ ਸਕਦੇ ਹਾਂ, ਬਟ ਜਿਨ੍ਹਾਂ ਨੂੰ ਐਕਚੁਅਲ 'ਚ ਪ੍ਰੋਬਲਮ ਹੈਗੀ ਆ ਉਹਨਾਂ ਦੇ ਹੱਥ ਵੀ ਸੌਂਦੇ ਨੇ, ਸਾਰਾ ਦਿਨ ਬੁਖਾਰ ਚੜਿਆ ਰਹਿੰਦਾ ਵਾ, ਸਰਵਾਈਕਲ ਦੀ ਪੇਨ ਹੁੰਦੀ ਆ, ਕਮਰ ਇਸ ਇੰਨਾ ਕੁ ਜ਼ਿਆਦਾ ਦਰਦ ਆ ਕਮਰ ਦੇ ਵਿੱਚ ਵੀ ਕਮਰ ਸਿੱਧੀ ਕਰਨ ਲੱਗੀ ਵੀ ਸੋਚਦੇ ਨੇ ਵੀ ਕਿਤੇ ਦਰਦ ਵਧੂਗਾ ਤਾਂ ਨਹੀਂ। ਸੋ ਉਹਨਾਂ ਲੋਕਾਂ ਵਾਸਤੇ ਰਿਲੈਕਸ ਟੈਬਲੇਟ ਸਭ ਤੋਂ ਵਧੀਆ ਰਾਮਬਾਣ ਸਾਬਿਤ ਹੁੰਦਾ ਹੈ।
ਜੀ ਜੀ ਜੀ। ਅੱਛਾ, ਹੋਰ ਬਹੁਤ ਦਿੱਕਤ ਹੁੰਦੀ ਹੈ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ ਲੇਡੀਜ਼ ਨਾਲ ਸੰਬੰਧਿਤ, ਲੇਡੀਜ਼ ਰੋਗਾਂ ਨਾਲ ਸੰਬੰਧਿਤ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਵੀ ਬੜਾ ਬਹਿ ਜਾਂਦਾ, ਕਹਿੰਦੇ ਜੀ ਡਰਦੇ ਬੜੇ ਨੇ, ਤੇ ਫਿਰ ਸਿਆਣੇ ਬਾਬਿਆਂ ਦੇ ਚੱਕਰਾਂ 'ਚ ਵੀ ਪੈ ਜਾਂਦੇ ਨੇ।
ਜਦੋਂ ਤੱਕ ਤੁਹਾਡੀ ਕੁਦਰਤ ਨਹੀਂ ਨਾ ਠੀਕ ਹੀ, ਜਦੋਂ ਤੱਕ ਤੁਹਾਡਾ ਮਾਈਂਡਸੈਟ ਨਹੀਂ ਠੀਕ ਆ, ਤੁਹਾਡਾ ਇਮੋਸ਼ਨਸ ਨਹੀਂ ਠੀਕ ਹੈਗੇ, ਤੁਹਾਡੀ ਮੈਂਟੈਲਿਟੀ ਨਹੀਂ ਠੀਕ ਹੈਗੀ, ਉਦੋਂ ਤੱਕ ਤੁਸੀਂ ਹਰ ਚੀਜ਼ ਦੇ ਵਿੱਚ ਉਲਝ ਸਕਦੇ ਹੋ, ਤੁਹਾਨੂੰ ਕੋਈ ਵੀ ਲਪੇਟੇ 'ਚ ਲੈ ਸਕਦਾ।
ਤੇ ਫਿਰ ਤੁਸੀਂ ਇਹ ਰੱਖਿਆ ਹੋਇਆ, ਤੁਸੀਂ ਕਹਿ ਰਹੇ ਹੋ ਕਿ ਟੈਬਲੇਟ ਹੈਗੀਆਂ ਨੇ, ਲੇਡੀਜ਼ ਬੈਸਟ ਫਰੈਂਡ ਟੈਬਲੇਟ ਹੈਗੀਆਂ ਨੇ, ਇਹ ਫਾਰਮੂਲੇਸ਼ਨ ਕੀ ਰਹਿੰਦੀ ਹੈ, ਇਹਨਾਂ ਦਾ ਨੁਸਖਾ ਫਾਰਮੂਲਾ ਕੀ ਰਹਿੰਦਾ ਹੈ? ਔਰ ਇਹ ਤਾਂ ਨਹੀਂ ਹੈਗਾ ਕਿਤੇ ਵੀ ਕੋਈ ਇੱਕਦਮ ਬੂਸਟ ਕਰਨ ਵਾਲਾ ਜਾਂ ਕੋਈ ਸਟੀਰੋਇਡ ਵਗੈਰਾ ਦਾ ਇਸਤੇਮਾਲ ਕੀਤਾ ਜਾਂਦਾ ਦਵਾਈਆਂ ਦੇ ਵਿੱਚ?
ਮੈਂ ਕਹਿੰਦਾ ਜੀ ਸਾਡੇ ਪੜਦਾਦਾ ਜੀ ਦੀ ਦਸਤਾਰ ਦੇ ਹੇਠ ਇਹ ਸਾਰਾ ਕੁਝ ਚੱਲ ਰਿਹਾ ਵਾ। ਅਸੀਂ ਬਹੁਤ ਵੱਡੇ ਦਰਖਤ ਦੇ ਵੰਸ਼ ਹਾਂ। ਸਾਨੂੰ ਉਸ ਦਿਨ ਮੌਤ ਮਨਜ਼ੂਰ ਹੋਊਗੀ ਜਿਸ ਦਿਨ ਅਸੀਂ ਇਹ ਕੰਮ ਕਰਾਂਗੇ, ਕਿਉਂਕਿ ਜੋ ਇਨਸਾਨ ਇਸ ਦੁਨੀਆ ਤੇ ਜਿਨ੍ਹਾਂ ਨੇ ਸਾਡਾ ਪੂਰਾ ਦਾ ਪੂਰਾ ਦਰਖਤ ਖੜਾ ਕੀਤਾ, ਸਾਡੇ ਪੜਦਾਦਾ ਜੀ vaid ਕੇਸਰ ਸਿੰਘ ਜੀ ਨੇ, ਜਿਨ੍ਹਾਂ ਨੇ ਸਾਨੂੰ ਇੱਕੋ ਅਸੂਲ ਸਿਖਾਇਆ ਵੀ ਕਦੇ ਵੀ ਜ਼ਮੀਰ ਦਾ ਸੌਦਾ ਨਹੀਂ ਕਰਨਾ, ਪੈਸਿਆਂ ਪਿੱਛੇ ਲੋਕਾਂ ਨੂੰ ਗਲਤ ਚੀਜ਼ਾਂ ਨਹੀਂ ਦੇਣੀਆਂ, ਤੁਸੀਂ ਜੈਨੂਅਨ ਚੀਜ਼ ਬਣਾਓ। ਅੱਛਾ, ਅਗਰ ਅਸੀਂ ਇਸ ਤਰ੍ਹਾਂ ਦੀ ਕੋਈ ਗੜਬੜ ਕਰ ਰਹੇ ਹੁੰਦੇ ਨਾ ਜੀ, ਤਾਂ ਇੱਕ ਲੇਡੀ ਜਿਹਨੇ ਯੂਜ਼ ਕੀਤਾ ਉਹ ਅਗਲੀ ਵਾਰ ਦੂਸਰੀ ਲੇਡੀ ਨੂੰ ਨਾ ਲੈ ਕੇ ਆਉਂਦੀ, ਅਗਰ ਦੂਸਰੀ ਵਾਰੀ ਇੱਕ ਲੇਡੀ ਠੀਕ ਹੋਈ ਤਾਂ ਉਹ ਹੋਰ ਹਜ਼ਾਰਾਂ ਨੂੰ ਨਾ ਲੈ ਕੇ ਆਉਂਦੀ। ਇੱਕ ਸੌ ਉੱਨੀ ਸਾਲ ਇਸ ਫੀਲਡ ਦੇ ਵਿੱਚ ਸੇਵਾ ਕਰਦੇ ਹੋਗੇ, ਔਰ ਹੁਣ ਸਾਨੂੰ ਤਾਂ ਜੇ ਕੋਈ ਇਹ ਸਵਾਲ ਪੁੱਛਦਾ ਨਾ ਤਾਂ ਅਸੀਂ ਕਹਿੰਦੇ ਜੀ ਸਾਡੀ ਪੱਗ ਦਾ ਸਵਾਲ ਆ, ਅਸੀਂ ਇਸ ਤਰ੍ਹਾਂ ਦਾ ਕਰਨ ਤੋਂ ਪਹਿਲਾਂ ਸਾਡੇ ਲਈ ਮੌਤ ਮਨਜ਼ੂਰ ਆ।
ਹੂੰ। ਅੱਛਾ, ਤੇ ਫਿਰ ਇਹ ਇਹ ਕੀ ਚੀਜ਼ ਰੱਖਿਆ ਜਿਹਨੇ ਸਾਰਾ ਕਮਰਾ ਮਹਿਕਾ ਰੱਖਿਆ, ਬੜੀ ਵਧੀਆ ਖੁਸ਼ਬੂ ਹੈ, ਇਹ ਕੀ ਚੀਜ਼ ਹੈਗੀ ਜੀ?
ਇਹਦਾ ਨਾਮ ਕ੍ਰਿਸ਼ਮਾ ਪਾਊਡਰ ਹੈ, ਵੀਰੇ ਭੰਡਾਰ ਵੀ ਕਹਿ ਦਿੰਦੇ ਆ ਇਹਨੂੰ। ਇਹ ਵੀਰਜ ਨੂੰ ਜਿਹੜੇ ਲੋਕਾਂ ਦੇ ਅੰਦਰ ਐਕਟਿਵ ਮੋਟੈਲਿਟੀ ਦੀ ਪ੍ਰੋਬਲਮ ਹੁੰਦੀ ਹੈ ਤਾਂ ਇਹਦਾ ਹੀ ਇੱਕ ਅਪਰ ਵਰਜ਼ਨ ਆਉਂਦਾ ਹੈ, ਉਹ ਹੈਗਾ ਕੰਠਵਰਧਕ।
ਜਿਹੜਾ ਬੈਸਟ ਸੁਪਰ ਕਰਿਸ਼ਮਾ ਵੀ ਅਸੀਂ ਕਹਿ ਦਿੰਦੇ ਆ। ਇਹ ਵੀਰਜ ਦੇ ਅੰਦਰ ਐਕਟਿਵ ਮੋਟੈਲਿਟੀ ਵਧਾਉਂਦਾ ਆ, ਜਿਹੜੇ ਪਸ ਸੈੱਲ ਹੁੰਦੇ ਹੈਗੇ ਉਹਨੂੰ ਘਟਾਉਂਦਾ ਆ। ਬਹੁਤ ਸਾਰੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਇੱਕ ਪ੍ਰੋਬਲਮ ਹੁੰਦੀ ਆ ਪਿਸ਼ਾਬ ਦੇ ਨਾਲ ਧਾਤ ਆਉਣ ਦੀ। ਬਹੁਤ ਸਾਰੇ ਮੁੰਡਿਆਂ ਨੂੰ ਇਹ ਪ੍ਰੋਬਲਮ ਹੁੰਦੀ ਆ, ਪੋਟੀ ਜਾਂਦੇ ਨੇ ਨਾਲ ਧਾਤ ਨਿਕਲ ਰਹੀ ਆ। ਉਹਨਾਂ ਲੋਕਾਂ ਦੇ ਅੰਦਰ ਵੀ ਕਮਰ ਦੀ ਦਰਦ, ਸਾਰੇ ਸਰੀਰ ਦੇ ਵਿੱਚ ਕਮਜ਼ੋਰੀ। ਬਹੁਤ ਸਾਰੇ ਲੋਕ ਤਾਂ ਇਸ ਤਰ੍ਹਾਂ ਦੇ ਦੇਖੇ ਨੇ ਨਾ, ਅੱਸੀ ਚੁਰਾਸੀ ਕਿਲੋ ਵਜ਼ਨ ਸੀਗਾ, ਪਰ ਧਾਤ ਕਰਕੇ ਸਾਲ ਦੇ ਵਿੱਚ ਵਿੱਚ ਸੱਠ ਕਿਲੋ ਤੇ ਵਜ਼ਨ ਆ ਗਿਆ ਤੇ ਬੰਦਾ ਇਹ ਸੋਚਦਾ ਵੀ ਕਿਤੇ ਨਸ਼ੇ ਤਾਂ ਨਹੀਂ ਕਰਨ ਲੱਗ ਗਿਆ। ਸੋ ਉਹਨਾਂ ਲੋਕਾਂ ਵਾਸਤੇ ਵੀਰਜ ਜਿਹੜਾ ਆਪਣਾ ਸਾਰੇ ਸਰੀਰ ਦੀ ਤਾਕਤ ਆ ਨਾ, ਇਹ ਉਹਦਾ ਰਾਮਬਾਣ ਹੈ। ਇਹ ਵੀਰਜ ਨੂੰ ਸਟਰੋਂਗ ਕਰਨ ਵਾਸਤੇ ਬਣਦਾ ਹੈ। ਬਿਲਕੁਲ।
ਅੱਛਾ, ਤੇ ਫਿਰ ਇਹ ਇਹਦਾ ਕੀ ਕੰਮ ਹੈਗਾ? ਤੁਸੀਂ ਕਹਿ ਰਹੇ ਹੋ ਵੀ ਇਹ ਬੰਦਿਆਂ ਦੀ ਹਰ ਪ੍ਰੋਬਲਮ ਦੇ ਉੱਤੇ ਜਿਹੜਾ ਇਹ ਪਾਣੀ ਵਾਲਾ ਨੁਸਖਾ ਹੈ, ਲਿਕੁਇਡ ਹੈਗਾ, ਇਹ ਬੜਾ ਵਧੀਆ ਢੰਗ ਨਾਲ ਕੰਮ ਕਰਦਾ।
ਆਪਣੇ ਪੂਰੇ ਸਰੀਰ ਦਾ ਵੇਅਰ ਹਾਊਸ, ਆਪਣੇ ਪੂਰੇ ਸਰੀਰ ਦਾ ਪਾਵਰ ਹਾਊਸ ਆਪਣਾ ਲੀਵਰ। ਜੋ ਤੁਸੀਂ ਖਾਓਗੇ ਲੀਵਰ ਰਾਹੀਂ ਜਾਣਾ। ਇਹ ਮਹਾਰਾਜਾ ਸ਼ਾਹੀ ਸ਼ਰਬਤ ਹੈ, ਆਹ ਇਹਦੀ ਬੋਟਲ ਹੈ, ਦੀ ਬੈਸਟ ਅੱਜ ਤੱਕ ਜਿੰਨੇ ਲੋਕਾਂ ਨੇ ਵਰਤਿਆ। ਲੋਕ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਆਏ, ਜਿਹੜੇ ਮੋਟੇ ਸੀਗੇ, ਪਤਲਾ ਹੋਣਾ ਚਾਹੁੰਦੇ ਸੀਗੇ, ਉਹਨਾਂ ਨੇ ਕਾਫੀ ਕੁਝ ਵਰਤ ਲਿਆ, ਟ੍ਰੇਨਰਾਂ ਨੇ ਸਟੀਰੋਇਡਸ ਤੱਕ ਖਵਾਤੇ ਉਹਨਾਂ ਲੋਕਾਂ ਨੂੰ, ਔਰ ਜਦੋਂ ਸਟੀਰੋਇਡਸ ਖਵਾਤੇ ਤਾਂ ਲੀਵਰ ਦੇ ਉੱਤੇ ਇਨਫੈਕਸ਼ਨ ਆਉਣੀ ਹੀ ਆਉਣੀ ਸੀ, ਲੀਵਰ ਦੀ ਪ੍ਰੋਬਲਮਸ ਆਉਣੀਆਂ ਸੀਗੀਆਂ। ਕਾਫੀ ਲੋਕ ਲੀਵਰ ਰਿਲੇਟਡ ਡੈਥ ਬੈੱਡ ਦੇ ਉੱਤੇ ਸੀਗੇ ਔਰ ਇਸ ਨੁਕਤੇ ਨੇ ਸਾਡੀ ਉਹ ਲੋਕਾਂ ਦੇ ਵਿੱਚ ਸ਼ਾਨ ਵਧਾਈ ਹੈ। ਅਸੀਂ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਆਪਦੇ ਪੜਦਾਦਾ ਜੀ ਦਾ, ਵੈਦ ਕੇਸਰ ਸਿੰਘ ਜੀ ਦਾ, ਜਿਨ੍ਹਾਂ ਦੀ ਬਦੌਲਤ ਅਸੀਂ ਆਪਦੀ ਇੱਕ ਸਮਾਜ ਦੇ ਵਿੱਚ ਇੱਜ਼ਤ ਬਣਾ ਪਾ ਰਹੇ ਹਾਂ ਔਰ ਇਸ ਇੱਜ਼ਤ ਨੂੰ ਅੱਗੇ ਤੋਂ ਅੱਗੇ ਵਧਾ ਪਾ ਰਹੇ ਹਾਂ।
ਅੱਛਾ, ਤੇ ਜਿਹੜਾ ਇਹ ਹੈਗਾ ਮਹਾਰਾਜਾ ਸ਼ਾਹੀ ਸ਼ਰਬਤ ਤੁਸੀਂ ਦੱਸਦੇ ਹੋ, ਕਿਹੜੀਆਂ ਪ੍ਰੋਬਲਮ ਹੈ ਜਿਹੜੀਆਂ ਬੰਦਿਆਂ ਦੀਆਂ ਹੱਲ ਕਰਨ ਦੇ ਵਿੱਚ ਜਾਂ ਔਰਤਾਂ ਵੀ ਲੈ ਸਕਦੀਆਂ ਨੇ ਇਹਨੂੰ?
ਬੰਦੇ ਵੀ ਲੈ ਸਕਦੇ ਆ, ਔਰਤਾਂ ਵੀ ਲੈ ਸਕਦੇ ਆ, ਬੱਚੇ ਵੀ ਲੈ ਸਕਦੇ ਜੀ। ਇਹ ਜਿਨ੍ਹਾਂ ਲੋਕਾਂ ਨੂੰ ਫੈਟੀ ਲੀਵਰ ਆ, ਭੁੱਖ ਨਹੀਂ ਲੱਗਦੀ ਹੈਗੀ, ਰੋਟੀ ਖਾਂਦੇ ਸਾਰ ਪੇਟ 'ਚ ਵੱਟ ਪੈਣ ਲੱਗ ਜਾਂਦੇ ਆ, ਸੰਗ੍ਰਹਿਣੀ ਦੀ ਪ੍ਰੋਬਲਮ ਆ, ਇਹਦੇ ਨਾਲ ਹੀ ਸੰਗ੍ਰਹਿਣੀ ਦੀ ਦਵਾਈ ਅਲੱਗ ਚੱਲਦੀ ਹੈਗੀ ਆ। ਜਿਨ੍ਹਾਂ ਲੋਕਾਂ ਦੇ ਅੰਦਰ ਇਹ ਪ੍ਰੋਬਲਮ ਆ ਵੀ ਟੱਟੀ ਰਾਹੀਂ ਮਿਊਕਸ ਨਿਕਲਦਾ ਵਾ, ਸੰਗ੍ਰਹਿਣੀ ਦੇ ਵਿੱਚ ਜਦੋਂ ਸੀਵੀਅਰ ਆਪਾਂ ਕਹਿ ਦਿੰਦੇ ਆ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਆ, ਉਹਦੇ ਵਿੱਚ ਵੀ ਇਹ ਰਾਮਬਾਣ ਵਾਂਗੂ ਸਾਬਿਤ ਹੋ ਜਾਂਦਾ ਵਾ। ਔਰ ਜਿਨ੍ਹਾਂ ਲੋਕਾਂ ਦੀ ਲੀਵਰ ਦੀ ਲਾਸਟ ਸਟੇਜ ਕਹਿ ਦਿੰਦੇ ਡਾਕਟਰਸ, ਤਾਂ ਉਹਦੇ ਵਿੱਚ ਵੀ ਇਹਨੇ ਕਾਫੀ ਲੋਕਾਂ ਨੂੰ ਰਿਕਵਰ ਕਰ ਚੁੱਕਿਆ ਔਰ ਪੇਸ਼ੈਂਟ ਆ ਕੇ ਸ਼ੁਕਰੀਆ ਅਦਾ ਕਰਕੇ ਜਾਂਦੇ ਆ ਵੀ ਸਾਨੂੰ ਤਾਂ ਜੀ ਵੈਦ ਜੀ ਨੇ ਬਚਾ ਲਿਆ। ਸਾਨੂੰ ਲੋੜ ਹੀ ਨਹੀਂ ਹੈਗੀ ਅਸੀਂ ਕਿਸੇ ਨਾਲ ਚੀਟਿੰਗ ਕਰਨੀ। ਅਸੀਂ ਇਹਦੇ ਇਹਨਾਂ ਚੀਜ਼ਾਂ ਦੇ ਵਿੱਚ ਸਟੀਰੋਇਡ ਮਿਲਾਵਾਂਗੇ, ਅੱਜ ਸਟੀਰੋਇਡ ਮਿਲਾ ਕੇ ਚੀਜ਼ ਚੱਲ ਜੂਗੀ, ਕੱਲ੍ਹ ਨੂੰ ਕੀ ਕਰੋਗੇ ਮਹਾਰਾਜ? ਅੱਜ ਤਾਂ ਤੁਸੀਂ ਕਿਸੇ ਨੂੰ ਝੂਠ ਬੋਲ ਕੇ ਸਭ ਕੁਝ ਕਰਕੇ ਅੱਜ ਸਭ ਕੁਝ ਕਰ ਲਓਗੇ, ਇੱਕ ਨਾ ਇੱਕ ਦਿਨ ਤਾਂ ਫੜੇ ਜਾਓਗੇ ਨਾ। ਜਿੱਦੇ ਫੜੇਗੇ ਉਦੋਂ ਬਾਅਦ ਕੀ ਕਰੋਗੇ? ਸੋ ਇਹ ਲੰਬੀ ਸੋਚ ਰੱਖਣੀ ਪੈਂਦੀ ਆ, ਆਪਦੇ ਬਜ਼ੁਰਗਾਂ ਦੀ ਪੱਗ ਦੀ ਲਾਜ ਰੱਖਣੀ ਪੈਂਦੀ ਆ ਔਰ ਹਰ ਚੀਜ਼ ਦੇ ਵਿੱਚ ਆਪਦੀ ਇੱਜ਼ਤ ਨੂੰ ਢੱਕ ਕੇ ਚੱਲਣਾ ਪੈਂਦਾ ਆ ਵੀ ਪਰਮਾਤਮਾ ਕੋਈ ਇਸ ਤਰ੍ਹਾਂ ਦਾ ਕਰਮ ਨਾ ਕਰਾ ਦੀ, ਖਾਸ ਕਰਕੇ ਪੈਸੇ ਕਰਕੇ ਤਾਂ ਬਿਲਕੁਲ ਵੀ ਨਹੀਂ ਵੀ ਕੱਲ ਨੂੰ ਦਾਗ ਲੱਗ ਜਾਵੇ।
ਜੀ ਜੀ। ਅੱਛਾ, ਜਿਹੜਾ ਤੁਸੀਂ ਇਹ ਕਹਿ ਰਹੇ ਹੋ ਵੀ ਮਿੱਟੀ ਰੰਗਾ ਫਾਰਮੂਲਾ ਨੁਸਖਾ ਹੈਗਾ, ਮਿੱਟੀ ਜਿੰਨੀ ਪਾਵਰ ਤਾਕਤ ਜਿਹੜਾ ਸਰੀਰ 'ਚ ਦੇ ਦੇਗਾ, ਇਹਦਾ ਇਸਤੇਮਾਲ ਕਿਵੇਂ ਕਰਨਾ ਜੀ?
ਇਹਦਾ ਇਸਤੇਮਾਲ ਹੈਗਾ ਜੀ ਅੱਧਾ ਚਮਚ ਰਾਤ ਨੂੰ ਲੈਣਾ ਦੁੱਧ ਦੇ ਨਾਲ।
ਔਰ ਮੈਂ ਖਾਸ ਕਰਕੇ ਬੇਨਤੀ ਕਰੂੰਗਾ, ਜਿਨ੍ਹਾਂ ਲੋਕਾਂ ਨੂੰ ਧਾਂਤ ਪੈਂਦੀ ਹੋਵੇ ਉਹ ਇਹ ਤੋਂ ਜ਼ਰੂਰ ਦੂਰ ਰਹਿਣ, ਉਹ ਇਹਦੇ ਨੇੜੇ ਵੀ ਨਾ ਆਉਣ। ਹਾਂ, ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਆ, ਇੰਦਰੀ ਸੁੰਗੜ ਜਾਂਦੀ ਆ ਤੇ ਉਸ ਤੋਂ ਬਾਅਦ ਗ੍ਰਸਤ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਮਰ ਵੱਡੀ ਹੋਣ ਤੋਂ ਬਾਅਦ ਗ੍ਰਸਤ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਉਹਨਾਂ ਲੋਕਾਂ ਵਾਸਤੇ ਰਾਮਬਾਣ ਆ। ਪਰ ਅਗਰ ਤੁਹਾਡੀ ਉਮਰ ਛੋਟੀ ਆ, ਉੱਪਰੋਂ ਤੁਹਾਨੂੰ ਡਰੋਪਿੰਗ ਹੁੰਦੀ ਆ, ਤਾਂ ਇਸ ਚੀਜ਼ ਤੋਂ ਪਲੀਜ਼ ਬਚ ਕੇ ਰਹੋ, ਇਹ ਤੋਂ ਥੋੜ੍ਹਾ ਜਿਹਾ ਦੂਰ ਰਹੋ, ਕਿਉਂਕਿ ਇਹ ਇਹਦੇ ਅੰਦਰ ਕੁਛ ਇਸ ਤਰ੍ਹਾਂ ਦੀਆਂ ਭਸਮਾਂ ਨੇ, ਇਸ ਤਰ੍ਹਾਂ ਦੀਆਂ ਜੜੀ ਬੂਟੀਆਂ ਨੇ ਜਿਹੜੀਆਂ ਕਿ ਗਰਮ ਨੇ।
ਸ਼ੁਕਰੀਆ ਸਾਰੀ ਅ, ਗੱਲਬਾਤ ਦੇ ਅ, ਯੋਧਾ ਜੀ। ਅ, ਉਮੀਦ ਕਰਦੇ ਹਾਂ ਕਿ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ, ਤਾਂ ਅਸੀਂ ਨੰਬਰ ਦਿੱਤਾ ਹੈ ਜਿਹੜੀ ayurveda ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।